ਬੇਸਮੈਂਟ ਹੈ, ਵੈਸੇ ਆਮ ਤੌਰ ਤੇ ਅ, ਬਿਲਡਿੰਗਾਂ 'ਚ ਬੇਸਮੈਂਟ ਬਣਦੀ ਹੈ, ਫਿਰ ਇਹ ਕਿਵੇਂ ਜ਼ਿਆਦਾ ਡੂੰਘੀ ਪੱਟ ਲਈ ਇਹਨਾਂ ਨੇ?
ਹਾਂ, ਡੂੰਗੀ ਪੱਟੀ ਦੇ ਨਾਲ ਤਾਂ ਹੈ ਦੀ, ਨਾਲ ਕੰਧ ਦੇ ਨਾਲ ਤਾਂ ਬੇਸਮੈਂਟ ਦੀ।
ਇਹ ਬਿਲਡਿੰਗ ਵਾਲਾ ਆਪ ਹੀ ਪੱਟ ਰਿਹਾ ਸੀ ਜਾਂ ਕੋਈ ਹੋਰ ਹੈ ਉਹ ਮਾਲਕ?
ਸ਼ਾਇਦ ਆਪਣੇ ਆਪੇ ਪੱਟ।
ਆਪ ਹੀ ਬਣਾ ਰਹੇ ਸੀ।
ਹਾਂ, ਕੋਈ ਉਹਦੀ ਜਗ੍ਹਾ ਨਹੀਂ ਸ਼ਾਇਦ ਇਹ।
ਫਿਰ ਹੁਣ ਇਹ ਅ, ਬਸੀ ਹੋਈ ਸੀ ਬਿਲਡਿੰਗ ਸਾਰੀ?
ਹਾਂ ਹਾਂ, ਵਧੀਆ ਜਾ ਰਹੀ, ਠੀਕ ਦੀ ਬਿਲਡਿੰਗ ਤਾਂ ਵਧੀਆ ਸੀ, ਉਹਨਾਂ ਬੇਸਮੈਂਟ ਬਣਾਉਣਾ ਕਰਕੇ ਨਾ ਉਹ ਧੱਸ ਗਈ।
ਉਹਦੇ ਕਰਕੇ ਹੋ ਅ, ਅ, ਤੁਸੀਂ ਹੁਣ ਦੇਖ ਲਓ, ਪੰਜ ਵਜੇ ਦਾ ਅ, ਜੇ ਵਾਕਿਆ ਕਹਿ ਲਈਏ ਤਾਂ ਤਕਰੀਬਨ ਤਕਰੀਬਨ ਅੱਛਾ, ਉਦੋਂ ਠੀਕ ਸੀ।
ਹਾਂ। ਪੰਜ ਤੋਂ ਮੈਂ ਲੰਘ ਕੇ ਗਿਆ, ਠੀਕ ਦੀ ਜਦੋਂ।
ਪੰਜ ਪੰਜ ਵਜੇ, ਪੰਜ ਸਵਾ ਪੰਜ ਦਾ ਕਹਿੰਦੇ ਵਾਕਿਆ ਹੈਗਾ, ਡੇਢ ਘੰਟੇ ਤੋਂ ਜ਼ਿਆਦਾ ਹੋ ਗਿਆ।
ਹਾਂ।
ਪ੍ਰਸ਼ਾਸਨ ਜੁਟਿਆ ਹੋਇਆ ਹੈ ਲਗਾਤਾਰ ਇਸੀ ਕੋਸ਼ਿਸ਼ ਕਿ ਜੇਕਰ ਕੋਈ ਨੀਚੇ ਹੈ ਤਾਂ ਉਹਨੂੰ ਬਚਾ ਲਿਆ ਜਾਵੇ। ਤਾਂ ਇਹ ਅ, ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾਇਆ, ਇਹ ਹੁਣ ਤੱਕ ਦਾ ਉਹ ਅਪਡੇਟ ਹੈ। ਐਂਬੂਲੈਂਸ ਲਗਾਤਾਰ ਤਿਆਰ ਖੜੀਆਂ ਨੇ, ਜੇਕਰ ਕਿਸੇ ਨੂੰ ਵੀ ਲਿਜਾਣ ਦੀ ਲੋੜ ਪੈਂਦੀ ਹੈ ਜਾਂ ਫਿਰ ਕਿਸੇ ਨੂੰ ਲਿਜਾਣਾ ਹੈ। ਹੁਣ ਤੁਸੀਂ ਦੇਖੋ ਕਿ ਆਹ ਬਾਥਰੂਮ ਜਾਂ ਕਿਚਨ ਵਾਲੀਆਂ ਟਾਈਲਾਂ ਹੋਣੀਆਂ ਜਿਹੜੀਆਂ ਆ ਕੇ ਹੁਣ ਪੈਰਾਂ 'ਚ ਡਿੱਗੀਆਂ ਫਿਰਦੀਆਂ, ਤੇ ਇੱਕ ਥੋੜਾ ਜਿਹਾ ਲਾਲਚ ਬੇਸਮੈਂਟ ਦਾ ਉਹ ਲੈ ਕੇ ਬਹਿ ਗਿਆ ਐਡੀ ਵੱਡੀ ਬਿਲਡਿੰਗ ਨੂੰ, ਜਿਹਦੇ ਨਾਲ ਪੂਰੇ ਦਾ ਪੂਰਾ ਖਤਰਾ ਲੋਕਾਂ ਦੇ ਸਿਰ ਤੇ ਮੰਡਰਾ ਹਟਿਆ। ਬੇਹੱਦ ਮੰਦਭਾਗਾ, ਪਰ ਇੱਕ ਛੋਟਾ ਲਾਲਚ ਜੇ ਕਹੀਏ ਕਿ ਵੱਡੀ ਸਮੱਸਿਆ ਤੇ ਭਾਰੀ ਪੈ ਗਿਆ। ਤੇ ਇਹਦੇ ਨਾਲ ਹੀ ਤੁਹਾਨੂੰ ਲਗਾਤਾਰ ਅਪਡੇਟ ਕਰਦੇ ਰਹਾਂਗੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਰਾਹਤ ਕਾਰਜ ਚੱਲ ਰਹੇ ਨੇ, ਹਰ ਇੱਕ ਕੋਈ ਅ, ਬੜੀ ਅ, ਮਜ਼ਬੂਤੀ ਦੇ ਨਾਲ ਕੋਸ਼ਿਸ਼ ਕਰ ਰਿਹਾ। ਪੁਲਿਸ ਦੀ ਗੱਲ ਹੋਵੇ, ਐਡਮਿਨਿਸਟ੍ਰੇਸ਼ਨ ਦੀ ਗੱਲ ਹੋਵੇ, ਐਨਡੀਆਰਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ ਲਗਾਤਾਰ ਲੱਗੀਆਂ ਹੋਈਆਂ ਨੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਮੋਹਾਲੀ।